ਮੋਹਣਕੇ ਹਠਾੜ ਦੇ ਕਬੱਡੀ ਕੱਪ ਦੀ ਜਿਹੜੀ ਸੈਕੰਡ ਟੀਮ ਰਹੀ ਆ ਹਰਿਆਣਾ, ਹਰਿਆਣੇ ਦੇ ਖਿਡਾਰੀ ਜਿਹੜੇ ਸੈਕੰਡ ਨੇ, ਆਪਣਾ ਸੈਕੰਡ ਇਨਾਮ ਟੀਮ ਜਿਹੜਾ ਪ੍ਰਾਪਤ ਕਰ ਰਹੀ ਆ। ਮੋਹਣਕੇ ਹਠਾੜ ਦੇ ਕਬੱਡੀ ਕੱਪ ਦੀ ਸੈਕੰਡ ਟੀਮ ਹਰਿਆਣਾ।
ਚਲੋ ਜੀ।
ਹਰਿਆਣੇ ਦੀ ਟੀਮ ਜਿਹੜੀ ਸੈਕੰਡ ਆ। ਯੂਥ ਕਲੱਬ ਕਨੇਡਾ ਦੀ ਟੀਮ ਜਿਹੜੀ ਫਸਟ ਆ ਮੇਰੇ ਵੀਰੋ, ਮੋਹਣਕੇ ਹਠਾੜ ਦੇ ਕਬੱਡੀ ਕੱਪ ਦੀ ਟੀਮ ਫਸਟ, ਯੂਥ ਕਲੱਬ ਕਨੇਡਾ। ਮੁਬਾਰਕਬਾਦ ਹੈ ਯੂਥ ਕਲੱਬ ਕਨੇਡਾ ਦੇ ਸਾਰੇ ਖਿਡਾਰੀਆਂ ਨੂੰ, ਟੀਮ ਜਿਹੜੀ ਫਸਟ ਰਹੀ ਹੈ ਔਰ ਸਮੁੱਚੀ ਮੇਲਾ ਕਮੇਟੀ ਨੂੰ ਲੱਖ ਲੱਖ ਮੁਬਾਰਕਬਾਦ ਹੈ। ਫਸਟ ਟੀਮ ਮੋਹਣਕੇ ਹਠਾੜ ਦੇ ਕਬੱਡੀ ਕੱਪ ਦੀ ਯੂਥ ਕਲੱਬ ਕਨੇਡਾ, ਮੁਬਾਰਕਬਾਦ ਆ ਵੀ ਮੁੰਡਿਆਂ ਨੂੰ। ਬੈਸਟ ਰੇਡਰ ਜੀਵਨ ਸ਼ੇਰ ਸਿੰਘ ਵਾਲਾ ਤੇ ਨਾਲ ਜੁਆਇੰਟ ਨੀਟਾ ਘਾਂਗਾ, ਨਾਲ ਰੰਬੀ ਲਾਲ ਬਾਈ ਜੁਆਇੰਟ। ਜੀਵਨ ਸ਼ੇਰ ਸਿੰਘ ਵਾਲੇ ਦਾ ਜਿਹੜਾ ਬੈਸਟ ਆ ਮੇਰੇ ਵੀਰੋ, ਮੁਬਾਰਕ ਹੈ। ਬੈਸਟ ਜਾਫੀ ਰਾਜੂ ਭਾਊ ਘਾਂਗਾ, ਪਿੰਡ ਮੋਹਣਕੇ ਹਠਾੜ ਦੇ ਕਬੱਡੀ ਕੱਪ ਦਾ, ਮੁਬਾਰਕਬਾਦ ਆ। ਲੈ ਵੀ ਭਾਊ ਘਾਂਗੇ ਵਾਲਿਆ, ਯੂਥ ਕਲੱਬ ਕਨੇਡਾ ਦਾ ਬੈਸਟ ਜਾਫੀ ਆ ਮੇਰੇ ਵੀਰੋ। ਅੱਜ ਮੋਹਣਕੇ ਹਠਾੜ ਦੇ ਕਬੱਡੀ ਕੱਪ ਦਾ ਵੀ ਬੈਸਟ ਹੈ। ਵੱਡੀ ਮੁਬਾਰਕਬਾਦ ਹੈ ਸਾਡੀ ਮੇਲਾ ਕਮੇਟੀ ਦੇ ਪ੍ਰਧਾਨ ਸਾਹਿਬ ਓਮ ਪ੍ਰਕਾਸ਼ ਕਾਲਾ ਜੀ ਨੂੰ, ਸਮੁੱਚੀ ਮੇਲਾ ਕਮੇਟੀ ਨੂੰ, ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਮੁੱਚੇ ਨਗਰ ਪਿੰਡ ਮੋਹਣਕੇ ਹਠਾੜ ਨੂੰ ਲੱਖ ਲੱਖ ਮੁਬਾਰਕਬਾਦਾਂ ਨੇ। ਵੱਡਾ ਮੇਲਾ ਕਰਾਇਆ ਤੇ ਅਗਲੇ ਸਾਲ ਵੀ ਵੱਡੀ ਗੱਲਬਾਤ ਹੋਵੇਗੀ। ਹਾਂਜੀ, ਸਾਡੇ ਨਾਲ ਬਾਈ ਜੀ ਨੇ, ਮੋਹਣਕੇ ਹਠਾੜ ਪਿੰਡ ਦੇ ਵਿੱਚ ਅੱਜ ਮੇਲਾ ਦੇਖਣ ਆਏ ਹੋਏ ਆ। ਕਿੱਦਾਂ ਲੱਗਿਆ ਵੀ ਮੈਚ ਅੱਜ, ਵਧੀਆ ਲੱਗੇ?
ਵਧੀਆ ਮੈਚ ਇਸ ਪਿੰਡ ਨੇ ਬਹੁਤ ਵਧੀਆ ਨਾ ਕੀਤਾ ਹੈ।
ਖਿਡਾਰੀ ਵਧੀਆ ਲੱਗੇ ਜੀ?
ਖਿਡਾਰੀ ਵਧੀਆ ਬਹੁਤ।
ਹਾਂਜੀ ਬਾਈ ਜੀ, ਤੁਹਾਨੂੰ ਵਧੀਆ ਲੱਗਿਆ ਮੇਲਾ ਅੱਜ ਦਾ?
ਸਿਰੇ ਦਾ ਜੀ, ਸਿਰੇ ਦਾ।
ਬਹੁਤ ਵਧੀਆ ਲੱਗੇ ਪਲੇਅਰ?
ਬਹੁਤ, ਕਿੰਨਾ ਵੀ।
ਆਨੰਦ ਆ ਗਿਆ?
ਹਾਂਜੀ, ਬਹੁਤ ਆਨੰਦ ਆਇਆ ਜੀ।
ਠੀਕ ਹੈ। ਕਿਵੇਂ ਲੱਗਿਆ ਮੇਲਾ ਅੱਜ ਦਾ?
ਪੂਰਾ ਆਨੰਦ ਆਇਆ।
ਪੂਰਾ ਆਨੰਦ ਆ ਗਿਆ। ਹਾਂਜੀ ਬਾਈ ਜੀ।
ਬਹੁਤ ਆਨੰਦ, ਬਹੁਤ ਹੀ ਜ਼ਿਆਦਾ ਜੀ।
ਸਿਰਾ ਲੱਗ ਗਿਆ?
ਫੁੱਲ ਇੰਜੋਏ ਕੀਤਾ, ਫੁੱਲ ਇੰਜੋਏ।
ਹਾਂ ਵੀ ਮੁੰਡਿਓ, ਕਿਵੇਂ ਲੱਗਿਆ ਮੇਲਾ ਅੱਜ ਦਾ? ਹਾਂਜੀ ਬਾਈ ਦੱਸੋ, ਮੇਲਾ ਵਧੀਆ ਲੱਗਿਆ ਬਾਈ ਅੱਜ ਦਾ?
ਵਧੀਆ ਬਾਈ।
ਆਨੰਦ ਆ ਗਿਆ? ਆਨੰਦ। ਬਹੁਤ ਵਧੀਆ ਪਲੇਅਰ ਆਏ ਅੱਜ। ਹਾਂਜੀ ਬਾਈ, ਮੇਲਾ ਕਿਵੇਂ ਲੱਗਿਆ ਅੱਜ ਦਾ? ਖਿਡਾਰੀ ਵਧੀਆ ਲੱਗੇ? ਮੈਚਾਂ ਦਾ ਆਨੰਦ ਆ ਗਿਆ?
ਪੂਰਾ ਪੂਰਾ।
ਤੁਹਾਨੂੰ ਬਾਈ ਜੀ?
ਵਧੀਆ ਵੀਰੇ, ਬਹੁਤ ਵਧੀਆ ਮੇਲਾ, ਪੂਰੀਆਂ ਰੌਣਕਾਂ ਸੀ, ਪੂਰੀ ਚੜ੍ਹਾਈ ਸੀ ਬਾਬੇ ਦੀ।
ਠੀਕ ਹੈ ਜੀ, ਧੰਨਵਾਦ ਜੀ।
ਕਿੱਦਾਂ ਲੱਗਿਆ ਮੇਲਾ ਬਾਈ? ਵਧੀਆ ਲੱਗਿਆ ਅੱਜ?
ਜੀ, ਵਧੀਆ ਲੱਗਾ ਜੀ ਮੇਲਾ।
ਆਨੰਦ ਆ ਗਿਆ?
ਆਨੰਦ ਆ ਗਿਆ।
ਹਾਂਜੀ ਅੰਕਲ ਜੀ, ਮੇਲਾ ਵਧੀਆ ਲੱਗਿਆ?
ਵਧੀਆ, ਵਧੀਆ।
ਮੇਲਾ ਵਧੀਆ ਲੱਗਾ, ਮੇਲਾ ਖਿਡਾਰੀ ਆਪਦੇ ਹੱਥਾਂ ਚੋਂ ਕੀਤਾ ਮੇਲਾ।
ਠੀਕ, ਖਿਡਾਰੀ ਵਧੀਆ ਲੱਗੇ ਟੂਰਨਾਮੈਂਟ ਦੇ ਜਿਹੜੇ ਆਏ?
ਵਧੀਆ ਲੱਗੇ, ਦਾਲ ਪਾਣੀ ਅਸੀਂ ਆਪ ਬਣਾਇਆ ਹੈ।
ਠੀਕ ਹੈ ਜੀ, ਧੰਨਵਾਦ ਜੀ। ਮੈਚ ਵਧੀਆ ਦੇਖੇ ਤੁਸੀਂ, ਆਨੰਦ ਆ ਗਿਆ?
ਸਾਨੂੰ ਤਾਂ ਬੜਾ ਵਧੀਆ ਮੇਲਾ।
ਠੀਕ ਹੈ, ਠੀਕ ਹੈ ਜੀ।
ਸਾਡਾ ਆਵਦਾ ਹੀ ਮੇਲਾ ਸੀ ਮੋਹਣ।
ਠੀਕ ਆ। ਹਾਂ ਵੀ ਬੱਚਿਓ, ਤੁਹਾਨੂੰ ਕਿਵੇਂ ਲੱਗਿਆ ਮੇਲਾ? ਖਿਡਾਰੀ ਵਧੀਆ ਲੱਗੇ? ਟੂਰਨਾਮੈਂਟ ਵਧੀਆ ਲੱਗਿਆ?
ਵੱਡੀ ਤੇ ਵਧਾਈ ਤੁਹਾਨੂੰ।
ਹਾਂਜੀ ਬਾਈ ਜੀ, ਕਿਵੇਂ ਲੱਗਿਆ ਮੇਲਾ ਜੇਈ ਸਾਹਿਬ ਅੱਜ?
ਮੇਲਾ ਬਹੁਤ ਵਧੀਆ।
ਤੇ ਪਲੇਅਰ ਵਧੀਆ ਲੱਗੇ?
ਪਲੇਅਰ ਬਹੁਤ ਵਧੀਆ।
ਮੈਚਾਂ ਦਾ ਆਨੰਦ ਆ ਗਿਆ?
ਹਾਂਜੀ, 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 ਬਹੁਤ ਵਧੀਆ ਆਨੰਦ ਆ ਗਿਆ। ਮੈਂ ਤਾਂ ਇਹ ਕਹਿਣਾ ਕਿ ਕਲਾਕਾਰਾਂ ਨਾਲ ਨਾ ਹਰ ਸਾਲ ਬਾਬਾ ਜੈ ਸਿੰਘ ਜੀ, ਬਾਬਾ ਸੁੰਦਰ ਸਾਹਿਬ ਦੀ ਕੁਟੀਆ ਤੇ ਕਬੱਡੀ ਦੇ ਮੈਚ ਕਰਾਏ ਜਾਣ, ਕਿਉਂਕਿ ਕਲਾਕਾਰ ਤਾਂ ਪਤਾ ਹੀ 2 ਘੰਟੇ ਲਾਉਂਦੇ ਆ, ਪਰ ਚਲੇ ਜਾਂਦੇ ਆ, ਪਰ ਉਹ ਜਿਹੀ ਗੱਲ ਨਹੀਂ। ਮੈਂ ਕਹਿੰਦਾ ਵੀ ਇੰਨਾ ਵੀ ਲੋਕ ਨਸ਼ੇ ਤੋਂ ਵੀ ਦੂਰ ਰਹਿਣਗੇ। ਮੈਂ ਕਹਿੰਦਾ ਹਰ ਸਾਲ ਕਬੱਡੀ ਦੇ ਮੈਚ ਹੀ ਕਰਾਏ ਜਾਣਗੇ। ਧੰਨ ਧੰਨ ਬਾਬਾ ਜੈ ਸਿੰਘ ਮਹਾਰਾਜ, ਧੰਨ ਧੰਨ ਬਾਬਾ ਸੁੰਦਰ ਦਾਸ ਜੀ।
ਜੈ। ਹਾਂ ਵੀ ਮੰਗਲ ਬਾਜੇਕੇ, ਕਿਵੇਂ ਲੱਗੇ ਮੈਚ ਅੱਜ?
ਬਹੁਤ ਨਜ਼ਾਰਾ ਆਇਆ।
ਨਜ਼ਾਰਾ ਆ ਗਿਆ? ਟੀਮਾਂ ਵਧੀਆ ਬਣੀਆਂ ਸੀ?
ਵਧੀਆ ਟੀਮਾਂ ਸੀ।
ਸਿਰਾ ਲੱਗ ਗਿਆ ਕੰਮ?
ਸਿਰਾ, ਸਿਰਾ।
ਧੰਨਵਾਦ। ਹਾਂਜੀ ਦੋਸਤੋ, ਬਹੁਤ ਵਧੀਆ ਜਿਹੜੇ ਮੇਲੇ ਦੇ ਅੱਜ ਮੈਚ ਹੋਏ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਮੈਂ ਤੁਹਾਡਾ NAVDEEP DABRIKHANA, ਐਦਾਂ ਦੀਆਂ ਵੀਡੀਓ ਲੈ ਕੇ ਹੋਰ ਆਉਂਦੇ ਰਵਾਂਗੇ ਆਪਾਂ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਸਾਰਿਆਂ ਨੂੰ ਲਵ you, ਬਹੁਤ ਬਹੁਤ ਧੰਨਵਾਦ, thank you.